ਰਾਮ ਸਰੂਪ ਅਣਖੀ ਜੀ ਦੇ ਨਾਵਲ- ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਨਸੀਬ ਨੂੰ ਸਾਥੀ ਆਲੋਚਕਾਂ ਦੀਆਂ ਗੱਲਾਂ ਚੰਗੀਆਂ ਲੱਗੀਆਂ। ਆਪਣੇ ਪੇਪਰ ਵਿੱਚ ਉਹਨੇ ਰਸੂਲ ਹਮਜ਼ਾਤੋਵ ਦੀ ਪੁਸਤਕ ਮੇਰਾ ਦਾਗਿਸਤਾਨ ਦਾ ਕਈ ਵਾਰ ਜ਼ਿਕਰ ਕੀਤਾ ਸੀ। ਰੂਸੀ ਨਾਵਲਾਂ ਦੀਆਂ ਉਦਾਹਰਨਾਂ ਦੇਣ ਵੇਲੇ ਉਹਨੇ ਬਹੁਤ ਚੰਗੇ ਸ਼ਬਦਾਂ ਵਿੱਚ ਅਸਲੀ ਇਨਸਾਨ ਦੀ ਕਹਾਣੀ ਦਾ ਨਾਂ ਲਿਆ। ਇਸ ਨਾਂ ਦੇ ਨਾਵਲ ਬਾਰੇ ਪਹਿਲਾਂ ਵੀ ਨਸੀਬ ਨੇ ਸੁਣਿਆ ਹੋਇਆ ਸੀ। ਸਾਥੀ ਆਲੋਚਕ ਸਭ ਨਾਲ ਹੱਥ ਮਿਲਾ ਰਿਹਾ ਸੀ। ਲੱਗਦਾ ਸੀ ਜਾ ਰਿਹਾ ਹੈ। ਨਸੀਬ ਨੇ ਵੀ ਉਹਦੇ ਨਾਲ ਹੱਥ ਮਿਲਾਇਆ ਅਤੇ ਪੁੱਛਿਆ ਕਿ ਅਸਲੀ ਇਨਸਾਨ ਦੀ ਕਹਾਣੀ ਨਾਵਲ ਜਿਹਦਾ ਉਹਨਾਂ ਨੇ ਜ਼ਿਕਰ ਕੀਤਾ ਹੈ, ਕਿੱਥੋਂ ਮਿਲ ਸਕਦਾ ਹੈ? ਸਾਥੀ ਆਲੋਚਕ ਕਹਿੰਦਾ, ਬਈ ਵਾਹ, ਇਹ ਤਾਂ ਆਮ ਮਿਲ ਜਾਂਦਾ ਏ, ਜਿੱਥੋਂ ਮਰਜ਼ੀ ਲੈ ਲੈ। ਮਾਸਕੋ ਵਾਲਿਆਂ ਨੇ ਛਾਪਿਆ ਏ। 4-5 ਰੁਪਏ ਮੁੱਲ ਐ ਸਾਰਾ ਈ। ਇੱਥੋਂ ਬੱਸ ਸਟੈਂਡ ਦੀ ਬੁੱਕ ਸਟਾਲ ਤੋਂ ਪਤਾ ਕਰ ਲੈ। ਨਸੀਬ ਸਾਥੀ ਆਲੋਚਕ ਦੇ ਨਾਲ ਤੁਰ ਪਿਆ। ਹੰਢਿਆਇਆ ਬਾਜ਼ਾਰ ਤੋਂ ਉਹ ਗਲੀਆਂ ਵਿੱਚ ਦੀ ਬੱਸ ਸਟੈਂਡ ਨੂੰ ਜਾ ਰਹੇ ਸਨ। ਸਾਥੀ ਆਲੋਚਕ ਨੇ ਪਹਿਲਾਂ ਤਾਂ ਨਸੀਬ ਦਾ ਜਾਇਜ਼ਾ ਲਿਆ ਕਿ ਉਹਨੇ ਪਹਿਲਾਂ ਕੀ ਕੁਝ ਪੜ੍ਹਿਆ ਹੋਇਆ ਹੈ, ਉਹਦੀ ਕਿੰਨੀ ਕੁ ਸਮਝ ਹੈ। ਇੱਕ ਦੋ ਸਵਾਲ ਪੁੱਛੇ ਅਤੇ ਫਿਰ ਉਹਨੂੰ ਅਸਲੀ ਇਨਸਾਨ ਦੀ ਕਹਾਣੀ ਬਾਰੇ ਹੋਰ ਦੱਸਣ ਲੱਗਿਆ। ਤੇ ਉਹ ਦੂਜੀ ਕਿਤਾਬ ਮੇਰਾ ਦਾਗਿਸਤਾਨ ਵੀ ਇੱਥੋਂ ਹੀ ਮਿਲ ਜੂ। ਉਹ ਕਿੰਨੀ ਕੁ ਮਹਿੰਗੀ ਐ? ਨਸੀਬ ਨੇ ਪੁੱਛਿਆ। ਮਹਿੰਗੀ ਕਿਹੜੀ ਐ, ਉਹ ਵੀ ਮਾਸਕੋ ਦੀ ਪ੍ਰਕਾਸ਼ਨ ਐ, 4-5 ਦੀ ਹੋਊ ਉਹ। ਉਹ ਵੀ ਲੈ ਲੈ, ਉਹ ਵੀ ਪੜ੍ਹਨ ਵਾਲੀ ਚੀਜ਼ ਐ, ਉਹ ਵੀ ਨਾਵਲ ਐ। ਸਾਥੀ ਆਲੋਚਕ ਮੁਸਕਰਾਇਆ, ਕਹਿੰਦਾ, ਇਹ ਵਧੀਆ ਗੱਲ ਪੁੱਛੀ ਤੈਂ। ਮੇਰਾ ਦਾਗਿਸਤਾਨ ਇੱਕ ਅਜਿਹੀ ਕਿਤਾਬ ਹੈ ਜਿਹਨੂੰ ਤੁਸੀਂ ਨਾਵਲ ਆਖ ਲਓ ਤਾਂ ਵੀ ਠੀਕ ਹੈ, ਕਹਾਣੀ ਸੰਗ੍ਰਹਿ ਕਹੋ ਤਾਂ ਵੀ ਠੀਕ ਹੈ। ਉਹ ਕਵਿਤਾਵਾਂ ਦਾ ਸੰਗ੍ਰਹਿ ਵੀ ਹੈ। ਉਹਦੀ ਤਾਂ ਇੱਕ ਇੱਕ ਲਾਈਨ ਜਿਵੇਂ ਕਵਿਤਾ ਹੋਵੇ। ਲੇਖਾਂ ਦਾ ਸੰਗ੍ਰਹਿ ਤਾਂ ਉਹ ਹੈ ਹੀ। ਲੇਖਕ ਦੀ ਸ਼ੈਲੀ ਵਿੱਚੋਂ ਨਾਟਕੀਅਤਾ ਵੀ ਪੂਰੀ ਹੈ। ਅਜੀਬ ਕਿਸਮ ਦੀ ਕਿਤਾਬ ਹੈ ਮੇਰਾ ਦਾਗਿਸਤਾਨ। ਅਜਿਹੀ ਕਿਤਾਬ ਨਾ ਤਾਂ ਸੰਸਾਰ ਵਿੱਚ ਪਹਿਲਾਂ ਕਿਸੇ ਨੇ ਲਿਖੀ ਸੀ, ਨਾ ਕੋਈ ਸ਼ਾਇਦ ਲਿਖ ਸਕੇਗਾ। ਖਾਸ ਕਰਕੇ ਲੇਖਕ ਲੋਕਾਂ ਲਈ ਤਾਂ ਉਹ ਬਾਈਬਲ ਹੈ, ਧਰਮ ਪੁਸਤਕ ਵਰਗੀ ਇੱਕ ਸਾਹਿਤਕ ਰਚਨਾ। ਜਿੱਥੋਂ ਮਰਜ਼ੀ ਖੋਲ੍ਹ ਕੇ ਪੜ੍ਹਨ ਲੱਗ ਪਓ, ਜਿਵੇਂ ਉੱਥੋਂ ਹੀ ਸ਼ੁਰੂ ਹੋ ਜਾਂਦੀ ਹੋਵੇ। ਜਿੱਥੋਂ ਵੀ ਪੜ੍ਹੋ ਚੰਗੀ-ਚੰਗੀ ਲੱਗਦੀ ਹੈ। ਜੀਵਨ ਦੇ ਸਾਰੇ ਤੱਤੇ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਂਗ ਰਸੂਲ ਹਮਜ਼ਾਤੋਵ ਨੇ ਇਸ ਪੁਸਤਕ ਵਿੱਚ ਭਰ ਦਿੱਤੇ ਆ। ਫੇਰ ਤਾਂ ਕਮਾਲ ਐ ਜੀ ਇਹ ਕਿਤਾਬ। ਹਾਂ, ਲੇਖਕਾਂ ਦੇ ਇਕੱਠ 'ਚ ਤੁਸੀਂ ਕਦੇ ਵੀ ਚਲੇ ਜਾਓ, ਲੋਕ ਰਸੂਲ ਹਮਜ਼ਾਤੋਵ ਦੀਆਂ ਗੱਲਾਂ ਕਰਨਗੇ। ਬੱਸ ਸਟੈਂਡ ਆ ਗਿਆ। ਸਾਥੀ ਆਲੋਚਕ ਪਹਿਲਾਂ ਉਹਨੂੰ ਬੁੱਕ ਸਟਾਲ ਉੱਤੇ ਲੈ ਕੇ ਗਿਆ। ਦੋਵੇਂ ਕਿਤਾਬਾਂ ਪੁੱਛੀਆਂ। ਹੈਗੀਆਂ ਸਨ। 11 ਰੁਪਏ ਮੁੱਲ ਸੀ ਦੋਵਾਂ ਦਾ। ਪਰ ਨਸੀਬ ਦੀ ਜੇਬ ਵਿੱਚ ਤਾਂ ਸਿਰਫ਼ 8 ਰੁਪਏ ਸਨ। 3 ਰੁਪਏ ਸਾਥੀ ਆਲੋਚਕ ਨੇ ਆਪਣੇ ਕੋਲੋਂ ਦੇ ਦਿੱਤੇ। ਨਸੀਬ ਸੰਕੋਚ ਮੰਨ ਰਿਹਾ ਸੀ। ਸਾਥੀ ਕਹਿੰਦਾ, ਬਈ ਤੂੰ ਇਹ ਕਿਤਾਬਾਂ ਪੜ੍ਹਨ ਨੂੰ ਦਿਲ ਕੱਢਿਆ ਤਾਂ ਪੜ੍ਹ ਫਿਰ, ਪੈਸਿਆਂ ਦੀ ਕਿਹੜੀ ਗੱਲ ਐ, ਫੇਰ ਕੀ ਪਤਾ ਕਿਤਾਬ ਮਿਲੇ ਨਾ ਮਿਲੇ।
ਨਸੀਬ ਸਾਈਕਲ ਲੈ ਕੇ ਆਇਆ ਸੀ। ਸੰਘੇੜੇ ਪਹੁੰਚਿਆ ਤਾਂ ਦਿਨ ਛਿਪਣ ਵਾਲਾ ਸੀ। ਵਾਯੂਮੰਡਲ ਵਿੱਚ ਕਣਕ ਦੀ ਤੂੜੀ ਦੀ ਗਰਦ ਸੀ। ਇੱਧਰੋਂ-ਉੱਧਰੋਂ ਡਰੰਮੀਆਂ ਚੱਲਣ ਦੀ ਆਵਾਜ਼ ਆ ਰਹੀ ਸੀ। ਥਰੈਸ਼ਰਾਂ ਉੱਤੇ ਕੰਮ ਕਰਦੇ ਲੋਕਾਂ ਨੂੰ ਕੰਨ ਪਾਈ ਆਵਾਜ਼ ਮਸਾਂ ਸੁਣਦੀ ਹੋਵੇਗੀ। ਘਰ ਪਹੁੰਚ ਕੇ ਨਸੀਬ ਨੇ ਪਾਣੀ ਦੀ ਟੂਟੀ ਛੱਡ ਲਈ ਅਤੇ ਕੱਪੜੇ ਲਾਹ ਕੇ ਨਹਾਉਣ ਬੈਠ ਗਿਆ। ਦੋਵੇਂ ਕਿਤਾਬਾਂ ਦਾ ਚਾਅ ਉਹਦੇ ਲੂੰ-ਲੂੰ ਵਿੱਚ ਫੁਰਤੀ ਲੈ ਆਇਆ ਸੀ। ਉਹਨੂੰ ਪੁਸ਼ਪਿੰਦਰ ਦਾ ਖ਼ਿਆਲ ਵਿਸਰਦਾ ਜਾਪਿਆ। ਉਹਨੇ ਬੈਠਕ ਸਾਹਮਣੇ ਵਿਹੜੇ ਵਿੱਚ ਮੰਜਾ ਡਾਹ ਲਿਆ, ਬਿਸਤਰਾ ਸਿਰਹਾਣੇ ਰੱਖ ਲਿਆ ਤੇ ਝੱਟ ਬਾਅਦ ਕਿਤਾਬ ਦਾ ਪਹਿਲਾ ਭਾਗ ਸ਼ੁਰੂ ਕਰ ਲਿਆ। ਸਿਤਾਰੇ ਅਜੇ ਵੀ ਝਿਲਮਿਲਾ ਰਹੇ ਸਨ, ਤੇਜ਼ ਤੇ ਸ਼ੀਤਲ। ਪਰ ਪੂਰਬ ਵਿੱਚ ਲੋਅ ਲੱਗਣੀ ਸ਼ੁਰੂ ਹੋ ਚੁੱਕੀ ਸੀ। ਪੜ੍ਹਦਾ ਗਿਆ, ਪੜ੍ਹਦਾ ਗਿਆ, ਸਾਹ ਰੋਕ-ਰੋਕ, ਜਿਵੇਂ ਇੱਕੋ ਘੁੱਟ ਵਿੱਚ ਹੀ ਸਾਰੀ ਦੀ ਸਾਰੀ ਕਿਤਾਬ ਪੀ ਜਾਣੀ ਹੋਵੇ। ਛੇਵਾਂ ਕਾਂਡ ਖ਼ਤਮ ਕੀਤਾ ਤਾਂ ਅੱਖਰ ਧੁੰਦਲੇ-ਧੁੰਦਲੇ ਦਿਸਣ ਲੱਗੇ। ਕਿਤਾਬ ਅੱਖਾਂ ਦੇ ਬਹੁਤ ਨਜ਼ਦੀਕ ਲਿਆ ਕੇ ਪੜ੍ਹਨ ਨਾਲ ਵੀ ਅੱਖਰ ਨਹੀਂ ਬੋਲਦੇ ਸਨ। ਅਖ਼ੀਰ ਮਾਂ ਹੀ ਬੋਲੀ, "ਵੇ ਭਾਈ, ਕਿਉਂ ਦੀਦੇ ਗਾਲੇ ਆ, ਬੱਤੀ ਜਗਾ ਲੈ, ਨਹੀਂ ਸਰਦਾ ਜੇ।" "ਦੱਬੀਂ ਮਾਂ ਬਟਨ," ਉਹਨੇ ਕਾਹਲ ਨਾਲ ਆਖਿਆ। ਮਾਂ ਨੇ ਬੈਠਕ ਵਿੱਚ ਜਾ ਕੇ ਸਵਿੱਚ ਦੱਬੀ। ਵਿਹੜੇ ਦੇ ਬਲਬ ਦੀ ਰੌਸ਼ਨੀ ਚਿੱਟੀ ਚਾਦਰ ਵਾਂਗ ਧਰਤੀ ਉੱਤੇ ਵਿਛ ਗਈ। ਨਸੀਬ ਨੇ ਫਿਰ ਕਿਤਾਬ ਵਿੱਚ ਅੱਖਾਂ ਗੱਡ ਲਈਆਂ। ਮਾਂ ਨੇ ਥਾਲੀ ਵਿੱਚ ਰੋਟੀ ਪਾ ਕੇ ਲਿਆਂਦੀ ਤਾਂ ਉਹਨੇ ਬਿਸਤਰੇ ਉੱਤੇ ਕਿਤਾਬ ਮੂਧੀ ਮਾਰ ਦਿੱਤੀ। ਦੋ ਡੰਗਾਂ ਦੇ ਭੁੱਖੇ ਵਾਂਗ ਰੋਟੀ ਦੀਆਂ ਬੁਰਕੀਆਂ ਨਿਗਲਣ ਲੱਗਿਆ, ਚੁੱਪ-ਚਾਪ ਕਰਕੇ। ਪਾਣੀ ਪੀਣ ਲੱਗਿਆ ਤਾਂ ਹੱਥੂ ਆ ਗਿਆ। ਚੌਂਤਰੇ ਉੱਤੋਂ ਮਾਂ ਬੋਲੀ, "ਵੇ ਹੌਲੀ ਝੋਲਸ ਨਿੱਜਸਾ, ਕੋਈ ਮਗਰ ਤਾਂ ਨਹੀਂ ਪਿਆ ਹੋਇਆ? ਤੜਕੇ ਕਿਹੜਾ ਦਿਨ ਈ ਚੜ੍ਹਨਾ, ਇਹਨੂੰ ਕੱਲ੍ਹ ਨੂੰ ਪੜ੍ਹ ਲਈਂ ਮਾਂ ਆਖਦੀ ਨੂੰ, ਪਹਾੜ ਜੇਡ ਦਿਨ ਪਿਆ ਹੁੰਦਾ ਸਾਰਾ।" ਉਹ ਹੱਸਣ ਲੱਗ ਪਿਆ। ਚੰਗੀ ਤਰ੍ਹਾਂ ਖੰਘ ਕੇ ਪਾਣੀ ਦੀਆਂ ਦੋ ਘੁੱਟਾਂ ਭਰੀਆਂ। ਫਿਰ ਹੌਲੀ-ਹੌਲੀ ਰੋਟੀ ਖਾਣ ਲੱਗਿਆ। ਰੋਟੀ ਖਾ ਕੇ ਥਾਲੀ ਗਲਾਸ ਮਾਂ ਕੋਲ ਧਰ ਆਇਆ। ਟੂਟੀ ਉੱਤੇ ਆ ਕੇ ਹੱਥ ਧੋਤੇ, ਮੂੰਹ ਸਾਫ਼ ਕੀਤਾ ਅਤੇ ਅੱਖਾਂ ਉੱਤੇ ਪਾਣੀ ਦੇ ਛਿੱਟੇ ਮਾਰ ਲਏ। ਬਿਸਤਰਾ ਵਿਛਾ ਲਿਆ। ਕੰਧੋਲੀ ਤੋਂ ਕਿਤਾਬ ਚੁੱਕ ਕੇ ਮਾਂ ਨੂੰ ਆਖਿਆ, "ਭਾਂਡਾ-ਟੀਂਡਾ ਸਾਂਭ ਕੇ ਪੈਣ ਲੱਗੀ ਇੱਕ ਚਾਹ ਦਾ ਗਲਾਸ ਬਣਾ ਦੀਂ ਮਾਂ, ਅੱਜ ਖਾਸੀ ਰਾਤ ਤੱਕ ਪੜ੍ਹਨਾ ਏ ਮੈਂ।" "ਕੋਈ ਨੀ, ਚੰਗਾ ਭਾਈ।" ਬਲਬ ਵੱਲ ਉਹਦਾ ਸਰ੍ਹਾਣਾ ਸੀ। ਬਿਜਲੀ ਦਾ ਚਾਨਣ ਐਨਾ ਤਿੱਖਾ ਨਹੀਂ ਸੀ। ਕਿਤਾਬ ਦੀ ਛਪਾਈ ਮੋਤੀਆਂ ਵਰਗੀ ਸੀ। ਅੱਖਰ ਪੜ੍ਹੇ ਜਾਂਦੇ ਸਨ ਖਾਸੀ ਤੇਜ਼ੀ ਨਾਲ। ਨਸੀਬ ਨੇ ਸੱਤਵਾਂ ਕਾਂਡ ਸ਼ੁਰੂ ਕੀਤਾ ਕਿ 9 ਵਜੇ ਮਾਂ ਨੇ ਚਾਹ ਦਾ ਗਲਾਸ ਉਹਦੇ ਹੱਥ ਫੜਾਇਆ। ਉਹ ਕਾਫ਼ੀ ਪੰਧ ਮੁਕਾ ਬੈਠਾ ਸੀ। ਉਹਨੂੰ ਕੋਈ ਸੁਰਤ ਨਹੀਂ ਰਹੀ ਸੀ ਕਿ ਉਹਦੇ ਤਿੰਨੇ ਭਰਾਵਾਂ ਵਿੱਚੋਂ ਕੌਣ ਕਦੋਂ ਘਰ ਆਇਆ ਹੈ, ਉਹਦੇ ਮੰਜੇ ਕੋਲ ਕਿਹੜੇ-ਕਿਹੜੇ ਜਵਾਕ ਆਏ ਸਨ ਅਤੇ ਕੀ-ਕੀ ਆਖ ਕੇ ਭੱਜ ਗਏ ਸਨ। ਉਹਦੀਆਂ ਭਰਜਾਈਆਂ ਜਵਾਕਾਂ ਨੂੰ ਕੀ-ਕੀ ਝਿੜਕਦੀਆਂ, ਬੋਲਦੀਆਂ ਤੇ ਗਾਲ੍ਹਾਂ ਦਿੰਦੀਆਂ ਰਹੀਆਂ ਸਨ ਤੇ ਫਿਰ ਕਦੋਂ ਸਾਰੇ ਮਾਹੌਲ ਵਿੱਚ ਚੁੱਪ-ਚਾਂਦ ਛਾ ਗਈ ਸੀ। ਚਾਹ ਪੀ ਕੇ ਉਹ ਫਿਰ ਪੜ੍ਹਨ ਲੱਗ ਪਿਆ। ਐਨੀ ਦਿਲਚਸਪ ਰਚਨਾ ਉਹਨੇ ਪਹਿਲਾਂ ਕਦੇ ਨਹੀਂ ਸੀ ਪੜ੍ਹੀ। ਦਲੇਰੀ, ਦੇਸ਼-ਭਗਤੀ ਅਤੇ ਜਵਾਨੀ ਦਾ ਤੇਜ ਸ਼ੂਕਦਾ ਦਰਿਆ। ਕੁਝ ਇਸ ਤਰ੍ਹਾਂ ਦੀ ਸ਼ੈਲੀ ਕਿ ਪਾਠਕ ਰਚਨਾ ਦੇ ਨਾਲ-ਨਾਲ ਨਹੀਂ, ਸਗੋਂ ਅੱਗੇ-ਅੱਗੇ ਤੁਰਦਾ ਲੱਗਿਆ ਹੈ।
ਕਮਾਲ ਦਾ ਦਿਲਚਸਪ ਦ੍ਰਿਸ਼ ਵਰਣਨ, ਕਵਿਤਾ ਵਰਗੇ ਫਿਕਰੇ, ਫਿਕਰਿਆਂ ਵਿੱਚ ਜਿਉਂਦੇ ਅਹਿਸਾਸ ਦਾ ਉਠਾਉ। ਅਗਲੇ ਦਿਨ ਸੋਮਵਾਰ ਨੂੰ ਉਹ ਡਾਕ ਥੈਲਾ ਨਹੀਂ ਦੇਖਣ ਗਿਆ। ਮਨ ਵਿੱਚ ਦੂਰ ਕਿਧਰੇ ਪੁਸ਼ਪਿੰਦਰ ਦੀ ਚਿੱਠੀ ਲਈ ਤੜਫ਼ਦਾ ਸੀ, ਪਰ ਉਹਨੇ ਖਾਮੋਸ਼ ਜਿਹਾ ਫ਼ੈਸਲਾ ਕੀਤਾ, ਚਿੱਠੀ ਲਿਖੀ ਹੋਵੇਗੀ ਤਾਂ ਆ ਜਾਵੇਗੀ। ਨਿੱਤ ਡਾਕ ਥੈਲੇ ਦੀ ਕੁੱਤੇ ਝਾਕ ਵਿੱਚ ਕੀ ਪਿਆ ਹੈ? ਉਹ ਸਵੇਰੇ ਹੀ ਜਾਗਿਆ। ਜੰਗਲ ਪਾਣੀ ਜਾਣ ਤੋਂ ਪਹਿਲਾਂ ਹੀ novel ਚੁੱਕ ਲਿਆ। ਮਾਂ ਨੇ ਚਾਹ ਬਣਾਈ ਤਾਂ ਉਹਨੇ ਬੇਧਿਆਨਾ ਹੀ ਚਾਹ ਫੜ ਕੇ ਪੀ ਲਈ। novel ਲੈ ਕੇ ਖੇਤਾਂ ਵੱਲ ਚੱਲ ਪਿਆ। ਰਾਏਕੋਟ ਵਾਲੀ ਸੜਕ ਪੈ ਗਿਆ। ਸੜਕ ਉੱਤੇ ਵੀ novel ਪੜ੍ਹਦਾ ਗਿਆ। ਬਾਜ਼ੀਗਰਾਂ ਦੀਆਂ ਕੁੱਲੀਆਂ ਵੱਲ ਜਾ ਕੇ ਉਹ ਜੰਗਲ ਪਾਣੀ ਹੋਇਆ। ਟੋਭੇ ਉੱਤੇ ਹੱਥ ਧੋ ਲਏ। ਮੁੜਦਾ ਹੋਇਆ ਵੀ novel ਪੜ੍ਹਦਾ ਆਇਆ। ਰੋਟੀ ਖਾਣ ਵੇਲੇ ਹੀ ਨਹਾਤਾ। ਰਾਤ ਤੱਕ ਉਹਨੇ ਦੋ ਭਾਗ ਮੁਕਾ ਤੀਜਾ ਭਾਗ ਸ਼ੁਰੂ ਕਰ ਲਿਆ ਸੀ। ਤੀਜੇ ਭਾਗ ਦਾ ਚੌਥਾ ਕਾਂਡ ਪੜ੍ਹ ਕੇ ਉਹਨੇ ਕਿਤਾਬ ਮੂਧੀ ਮਾਰ ਦਿੱਤੀ ਅਤੇ ਸੋਚਣ ਲੱਗ ਪਿਆ, ਕਿਸੇ ਨੂੰ ਕਿਸੇ ਦੀ ਚਿੱਠੀ ਦੀ ਉਡੀਕ ਕਿੰਨੀ ਤਕਲੀਫ਼ਦੇਹ ਹੁੰਦੀ ਹੈ। ਬਣਾਉਟੀ ਪੈਰਾਂ ਵਾਲਾ ਅਲੈਕਸੇਈ ਲਾਲ ਵਾਲਾਂ ਵਾਲੀ ਜ਼ੀਨੋਚਕਾ ਦੀ ਮਦਦ ਨਾਲ ਨੱਚਣਾ ਸਿੱਖ ਲੈਂਦਾ ਹੈ। ਨਾਚ ਦੀਆਂ ਇਨ੍ਹਾਂ ਵਰਜਿਸ਼ਾਂ ਦੇ ਨਤੀਜੇ ਵਜੋਂ ਉਹ ਇੰਜ ਮਹਿਸੂਸ ਕਰਨ ਲੱਗਦਾ ਹੈ ਜਿਵੇਂ ਉਹਦੇ ਬਣਾਉਟੀ ਪੈਰ ਉਹਦੀਆਂ ਲੱਤਾਂ ਨਾਲ ਹੀ ਪਿਉਂਦੇ ਗਏ ਹੋਣ। ਅਲੈਕਸੇਈ ਪੂਰਾ ਖੁਸ਼ ਹੈ। ਉਹਨੂੰ ਸਿਰਫ਼ ਇੱਕੋ ਫ਼ਿਕਰ ਹੈ ਕਿ ਉਲਿਆ ਦੀ ਚਿੱਠੀ ਕਿਉਂ ਨਹੀਂ ਆ ਰਹੀ। ਇੱਕ ਮਹੀਨਾ ਗੁਜ਼ਰ ਗਿਆ ਹੈ, ਚਿੱਠੀ ਨਹੀਂ ਆ ਰਹੀ। ਤੇ ਫਿਰ ਇੱਕ ਦਿਨ ਚਿੱਠੀ ਆ ਜਾਂਦੀ ਹੈ। ਨਾਚ ਦਾ ਸਬਕ ਚੱਲ ਰਿਹਾ ਹੁੰਦਾ ਹੈ। ਜ਼ੀਨੋਚਕਾ ਨੂੰ ਕਮਰੇ ਵਿਚਕਾਰ ਗੁੱਸੇ ਵਿੱਚ ਹੈਰਾਨ ਖੜ੍ਹੀ ਛੱਡ ਕੇ ਅਤੇ ਬਾਰੀ ਵਿੱਚੋਂ ਹੀ ਹੱਥ ਵਿੱਚ ਸੋਟੀ ਫੜੀ ਕਾਲੇ ਸਿਰ ਵਾਲੇ ਬੁਰਾਨਜ਼ਿਆਨ ਦੇ ਹੱਥੋਂ ਚਿੱਠੀ ਖੋਹ ਕੇ ਅਲੈਕਸੇਈ ਉੱਥੋਂ ਦੌੜ ਜਾਂਦਾ ਹੈ। ਝੀਲ ਵੱਲ ਜਾ ਕੇ ਸਰ-ਸਰ ਕਰਦੇ ਕਾਨਿਆਂ ਵਿੱਚੋਂ ਦੀ ਰਾਹ ਬਣਾਉਂਦਾ ਉੱਲੀ ਲੱਗੀ ਸਿੱਲ੍ਹ ਉੱਤੇ ਬੈਠ ਕੇ ਉਹ ਲਿਫ਼ਾਫ਼ਾ ਖੋਲ੍ਹਦਾ ਹੈ। ਉਹਦੀ ਨਜ਼ਰ ਇੱਕਦਮ ਚਿੱਠੀ ਦੀ ਆਖ਼ਰੀ ਸਤਰ ਉੱਤੇ ਪੈਂਦੀ ਹੈ, "ਹਮੇਸ਼ਾ ਤੇਰੇ ਓਲਿਆ।" ਉਹ ਕਿੰਨਾ ਖੁਸ਼ ਹੁੰਦਾ ਹੈ। ਲਿਖਿਆ ਹੈ, "ਮੇਰੇ ਪਿਆਰੇ।" ਇਹ ਵੀ ਕੈਸਾ ਪਿਆਰ ਹੋਇਆ ਜਿਹੜਾ ਕੁਰਬਾਨੀ ਕਰਨ ਤੋਂ ਡਰਦਾ ਹੋਵੇ। ਅਜੀਬ ਆਦਮੀ ਏਂ ਤੂੰ ਵੀ, ਅਜੀਬ ਆਦਮੀ। ਤੇਰੇ ਨਾਲ ਭਾਵੇਂ ਕੁਝ ਵੀ ਕਿਉਂ ਨਾ ਵਾਪਰ ਜਾਏ, ਤੂੰ ਆਈਂ ਤੇ ਆ ਕੇ ਦੇਖ ਲਵੀਂ ਕਿ ਮੈਂ ਤੇਰਾ ਹਰ ਵੇਲੇ ਹਰ ਹਾਲਾਤ ਵਿੱਚ ਇੰਤਜ਼ਾਰ ਕਰ ਰਹੀ ਹਾਂ। ਮੈਂ ਤੇਰੇ ਬਾਰੇ ਕਿੰਨਾ ਸੋਚਦੀ ਰਹਿੰਦੀ ਹਾਂ ਤੇ ਤੂੰ ਜਾਣ ਲੈ, ਜਦੋਂ ਤੱਕ ਮੈਂ ਜਿਉਂਦੀ ਹਾਂ, ਉਦੋਂ ਤੱਕ ਇਸ ਦੁਨੀਆ ਵਿੱਚ ਕੋਈ ਐਸੀ ਥਾਂ ਹੈ ਜਿੱਥੇ ਤੇਰੀ ਉਡੀਕ ਹੋ ਰਹੀ ਹੈ। ਜਿਸ ਹਾਲ ਵਿੱਚ ਵੀ ਤੂੰ ਆਵੇਂ, ਤੇਰੀ ਉਡੀਕ ਹੋ ਰਹੀ ਹੋਵੇਗੀ। ਰਾਤ ਕਾਫ਼ੀ ਹੋ ਚੁੱਕੀ ਸੀ। ਅਗਾਂਹ ਹੋਰ novel ਪੜ੍ਹਿਆ ਜਾਣਾ ਉਹਨੂੰ ਮੁਸ਼ਕਲ ਲੱਗਿਆ। ਵਰਕਾ ਮਰੋੜ ਕੇ ਉਹਨੇ ਕਿਤਾਬ ਬੰਦ ਕਰ ਦਿੱਤੀ ਅਤੇ ਇੱਕ ਚਿਤਵਣੀ ਜਿਹੀ ਲੈ ਕੇ ਮੰਜੇ ਉੱਤੇ ਪੈ ਗਿਆ। ਪੱਛਮ ਵਿੱਚ ਚੰਦ ਦੀ ਦਾਤੀ ਮੱਧਮ-ਮੱਧਮ ਚਾਨਣੀ ਛੱਡ ਰਹੀ ਸੀ। ਲੱਗਦਾ ਸੀ ਨੀਂਦ ਨਹੀਂ ਆਵੇਗੀ। ਕਾਲੇ ਜੰਗਲ ਵਿੱਚ ਲੜਾਕਾ ਹਵਾਈ ਜਹਾਜ਼ ਡਿੱਗਣ ਨਾਲ ਅਲੈਕਸੇਈ ਦੇ ਪੈਰ ਤਬਾਹ ਹੋ ਗਏ ਸਨ ਅਤੇ ਫਿਰ ਹਸਪਤਾਲ ਵਿੱਚ ਲਿਜਾ ਕੇ ਕੱਟ ਦਿੱਤੇ ਗਏ ਸਨ। ਨਸੀਬ ਨੂੰ ਲੱਗਿਆ ਉਹਦੇ ਆਪਣੇ ਪੈਰ ਵੀ ਨਹੀਂ ਹਨ। ਇਹ ਸਮਾਜ ਇੱਕ ਕਾਲਾ ਜੰਗਲ ਹੈ। ਇਸ ਸਮਾਜ ਦੇ ਗ਼ੈਰ-ਮਨੁੱਖੀ ਕਾਨੂੰਨਾਂ ਨੇ ਜਾਤ-ਪਾਤ ਦਾ ਫ਼ਾਸ਼ਿਸਟ ਹਵਾਈ ਜਹਾਜ਼ ਮਗਰ ਲਾ ਕੇ ਉਹਨੂੰ ਡੇਗ ਲਿਆ ਹੈ। ਉਹਦੇ ਪੈਰ ਸਾਬਤ ਨਹੀਂ ਰਹੇ।
ਪੁਸ਼ਪਿੰਦਰ ਦੇ ਜੱਟ ਪੈਰਾਂ ਨਾਲ ਉਹਦੇ ਨਾਈ ਪੈਰ ਕਦਮ ਮਿਲਾ ਕੇ ਨਹੀਂ ਤੁਰ ਸਕਣਗੇ। ਜੱਟ ਪੈਰਾਂ ਸਾਹਮਣੇ ਉਹਦੇ ਨਾਈ ਪੈਰ ਤਾਂ ਜਿਵੇਂ ਬਣਾਉਟੀ ਪੈਰ ਹੀ ਹਨ। ਕੀ ਪਤਾ ਪੁਸ਼ਪਿੰਦਰ ਉਹਦੇ ਬੇਪੈਰੇ ਵਜੂਦ ਨੂੰ ਕਦੇ ਅਸਵੀਕਾਰ ਹੀ ਕਰ ਦੇਵੇ। ਪਰ ਨਹੀਂ, ਉਲਿਆ ਨੂੰ ਬੇਪੈਰਾ ਅਲੈਕਸੇਈ ਸਵੀਕਾਰ ਸੀ, ਪੁਸ਼ਪਿੰਦਰ ਅਜਿਹੀ ਨਹੀਂ। ਉਹਦੇ ਨਾਈ ਹੋਣ ਦਾ ਤਾਂ ਉਹਨੂੰ ਪਹਿਲਾਂ ਹੀ ਪਤਾ ਹੈ। ਉਹ ਇੰਜ ਨਹੀਂ ਕਰਨ ਲੱਗੀ। ਪਰ ਉਹਦੀ ਚਿੱਠੀ ਕਿਉਂ ਨਹੀਂ ਆਈ? ਇਹ ਤੋਂ ਵੱਧ ਹੁਣ ਉਹ ਕੀ ਕਰੇਗੀ? ਚੰਨਣਵਾਲ। ਅਸਲੀ ਇਨਸਾਨ ਦੀ ਕਹਾਣੀ। ਤੀਜਾ ਤੇ ਚੌਥਾ ਕਾਂਡ ਮੰਗਲਵਾਰ ਅੱਧੀ ਰਾਤ ਤੱਕ ਪੜ੍ਹ ਕੇ novel ਨਸੀਬ ਨੇ ਖ਼ਤਮ ਕਰ ਦਿੱਤਾ। ਮੰਗਲਵਾਰ ਨੂੰ ਵੀ ਉਹ ਡਾਕ ਥੈਲਾ ਦੇਖਣ ਨਹੀਂ ਗਿਆ, ਨਾ ਹੀ ਬਾਬਾ ਟੇਕਦਾਸ ਦੇ ਡੇਰੇ ਜਾ ਕੇ ਬੈਠਾ। ਸਾਰਾ ਦਿਨ novel ਹੀ ਪੜ੍ਹਦਾ ਰਿਹਾ। ਅੱਧੀ ਰਾਤ novel ਖ਼ਤਮ ਕਰਨ ਉਪਰੰਤ ਉਹਨੂੰ ਇੱਕ ਮਾਨਸਿਕ ਤਸੱਲੀ ਮਿਲੀ। ਅਲੈਕਸੇਈ ਪਿਤਰੋਵਿਚ ਨੇ ਜੰਗ ਤੋਂ ਮਗਰੋਂ ਉਸੇ ਕੁੜੀ ਉਲਿਆ ਨਾਲ ਵਿਆਹ ਕਰਵਾ ਲਿਆ ਸੀ ਤੇ ਹੁਣ ਉਹਨਾਂ ਦੇ ਇੱਕ ਬੇਟਾ ਸੀ, ਵਿਕਤੋਰ। ਨਸੀਬ ਨੇ ਇਹ ਫ਼ੈਸਲਾ ਵੀ ਕੀਤਾ ਕਿ ਕੋਠੇ ਖੜਕ ਸਿੰਘ ਜਾ ਕੇ ਉਹ ਪੁਸ਼ਪਿੰਦਰ ਨੂੰ ਵੀ ਇਹ novel ਪੜ੍ਹਵਾਏਗਾ। ਅਗਲੀ ਸਵੇਰ ਉਹ ਸੁਸਤ-ਸੁਸਤ ਜਿਹਾ ਕਾਫ਼ੀ ਦਿਨ ਚੜ੍ਹੇ ਉੱਠਿਆ। ਚਾਹ ਪੀ ਕੇ ਖੇਤਾਂ ਵਿੱਚ ਜੰਗਲ ਪਾਣੀ ਗਿਆ। ਆ ਕੇ ਗੁਸਲਖ਼ਾਨੇ ਵਿੱਚ ਬੈਠਾ ਕਿੰਨਾ ਹੀ ਚਿਰ ਟੂਟੀ ਥੱਲੇ ਨਹਾਉਂਦਾ ਰਿਹਾ। ਪੁਸ਼ਪਿੰਦਰ ਉਹਦੀ ਓਲਿਆ ਸੀ। ਉਹ ਉਹਦੇ ਬਾਰੇ ਹੀ ਸੋਚੀ ਜਾਂਦਾ ਰਿਹਾ ਅਤੇ ਨਹਾਈ ਗਿਆ। ਕੱਪੜੇ ਪਾ ਕੇ ਉਡੀਕ ਕਰਨ ਲੱਗਿਆ, ਅੱਜ ਤਾਂ ਚਿੱਠੀ ਆ ਜਾਣੀ ਚਾਹੀਦੀ ਹੈ। ਅੱਜ ਡਾਕ ਥੈਲਾ ਜ਼ਰੂਰ ਦੇਖਣਾ ਹੈ। ਵਿੱਚੋਂ ਚਿੱਠੀ ਨਾ ਨਿਕਲੀ ਤਾਂ ਡਾਕਖ਼ਾਨਾ ਫੂਕ ਦਿਆਂਗੇ ਵਿੱਚੇ ਡਾਕ ਬਾਬੂ ਨੂੰ। ਸਾਲਾ ਚਿੱਠੀ ਮੰਗਵਾ ਕੇ ਹੀ ਨਹੀਂ ਦਿੰਦਾ। ਡਾਕ ਥੈਲਾ ਤਾਂ 10-11 ਵਜੇ ਆਉਣਾ ਸੀ। ਉਹਨੇ ਮੇਰਾ ਦਾਗਿਸਤਾਨ ਕਿਤਾਬ ਚੁੱਕ ਲਈ। 27-28 ਸਫ਼ੇ ਇੱਕੋ ਬੈਠਕ ਵਿੱਚ ਪੜ੍ਹ ਦਿੱਤੇ। ਹੌਲੀ ਫੁੱਲ ਸ਼ੈਲੀ ਵਿੱਚ ਲਿਖੀ ਇਹ ਰਚਨਾ ਬਹੁਤ ਡੂੰਘੇ ਅਰਥ ਸਜਾਉਂਦੀ ਸੀ। ਲੋਕ-ਗੀਤਾਂ ਦੀ ਤਾਸੀਰ ਵਾਲੀ ਵਾਰਤਕ, ਝਰ-ਝਰ ਪੈਂਦੀਆਂ ਕਵਿਤਾ ਦੀਆਂ ਫੁਹਾਰਾਂ, ਅਜੀਬ ਕਿਸਮ ਦਾ ਬਿਆਨ ਢੰਗ ਕਹਾਵਤ ਹੈ। ਉਕਾਬ, ਤੂੰ ਕਿੱਥੇ ਜੰਮਿਆ ਸੈਂ? ਤੰਗ ਗੁਫ਼ਾ ਵਿੱਚ। ਉਕਾਬ, ਤੂੰ ਕਿੱਧਰ ਨੂੰ ਉੱਡਦਾ ਜਾ ਰਿਹਾ ਏਂ? ਵਿਸ਼ਾਲ ਆਕਾਸ਼ ਵੱਲ। 10 ਵਜੇ ਤੱਕ ਉਹ ਮੰਜੇ ਉੱਤੇ ਬੈਠਾ ਪੜ੍ਹਦਾ ਰਿਹਾ। ਧੁੱਪ ਆਈ ਤਾਂ ਬਿਸਤਰਾ ਇਕੱਠਾ ਕਰਕੇ ਸਿਰਹਾਣੇ ਰੱਖ ਦਿੱਤਾ। ਮੰਜੇ ਨੂੰ ਘੜੀਸ ਕੇ ਬੋਹੜ ਥੱਲੇ ਕਰ ਲਿਆ। ਮਾਂ ਨੂੰ ਆਖ ਕੇ ਇੱਕ ਵਾਰੀ ਫਿਰ ਚਾਹ ਪੀ ਲਈ। ਉਵੇਂ ਜਿਵੇਂ ਪੜ੍ਹਦਾ-ਪੜ੍ਹਦਾ ਡਾਕਖ਼ਾਨੇ ਵੱਲ ਨੂੰ ਚੱਲ ਪਿਆ। ਡਾਕ ਥੈਲਾ ਅਜੇ ਨਹੀਂ ਸੀ ਆਇਆ। ਉਹ ਡਾਕਖ਼ਾਨੇ ਵਿੱਚ ਬੈਠ ਕੇ ਪੜ੍ਹਨ ਲੱਗਿਆ। ਇੱਕ ਸਟੂਲ ਲੈ ਲਿਆ ਤੇ ਪੜ੍ਹੀ ਗਿਆ। ਕੋਈ ਧਿਆਨ ਨਾ ਕੀਤਾ ਕਿ ਡਾਕ ਬਾਬੂ ਕੀ ਕਰੀ ਜਾ ਰਿਹਾ ਹੈ, ਕਦੋਂ ਰਜਿਸਟਰ ਦਾ ਹਿਸਾਬ-ਕਿਤਾਬ ਮੁਕੰਮਲ ਕੀਤਾ ਹੈ, ਕਦੋਂ ਫਾਰਮ ਭਰੇ ਹਨ ਅਤੇ ਕਦੋਂ ਮੋਹਰ ਦੀ ਤਾਰੀਖ਼ ਬਦਲੀ ਹੈ। ਪੂਰੇ 11 ਵਜੇ ਡਾਕ ਥੈਲਾ ਆਇਆ। ਨਸੀਬ ਦੀ ਚਿੱਠੀ ਅੱਜ ਵੀ ਨਹੀਂ ਸੀ। ਉਹ ਡਾਕ ਬਾਬੂ ਵੱਲ ਔਖਾ ਜਿਹਾ ਹੋ ਕੇ ਝਾਕਿਆ। ਪੁੱਛਣ ਲੱਗਿਆ, "ਕਿਉਂ ਜੀ ਸੰਘੇੜਾ ਵਾਇਆ ਬਰਨਾਲਾ ਜ਼ਿਲ੍ਹਾ ਸੰਗਰੂਰ ਲਿਖਣਾ ਈ?"
ਕਾਫ਼ੀ ਐ ਜਾਂ ਇੱਥੋਂ ਦੇ ਐਡਰੈਸ ਨਾਲ ਹੋਰ ਵੀ ਕੁਝ ਦੇਣਾ ਪੈਂਦਾ ਏ?" "ਬੱਸ ਐਨਾ ਈ ਬਹੁਤ ਐ। ਚਿੱਠੀ ਤਾਂ ਸੰਘੇੜਾ ਜ਼ਿਲ੍ਹਾ ਸੰਗਰੂਰ ਲਿਖਣ ਨਾਲ ਈ ਮਿਲ ਜਾਂਦੀ ਐ। ਵਾਇਆ ਬਰਨਾਲਾ ਲਿਖੋ ਨਾ ਲਿਖੋ।" ਨਸੀਬ ਬੁੱਲ੍ਹਾਂ ਵਿੱਚ ਹੀ ਬੁੜਬੁੜਾਇਆ, "ਚਿੱਠੀ ਸਾਲੀ ਜਾਂਦੀ ਕਿੱਧਰ ਐ?" ਫਿਰ ਪੁੱਛਿਆ, "ਕਿਉਂ ਜੀ ਨਸੀਬ ਸਿੰਘ, ਪਿੰਡ 'ਚ ਹੋਰ ਤਾਂ ਕੋਈ ਨਹੀਂ ਹੈ ਕਿ ਹੈਗਾ?" "ਨਾ, ਕੋਈ ਨਹੀਂ, ਇੱਕ ਬੱਸ ਤੂੰ ਈ ਐਂ।" ਡਾਕ ਬਾਬੂ ਆਪਣੇ ਧਿਆਨ ਵਿੱਚ ਹੀ ਉਹਦੀਆਂ ਗੱਲਾਂ ਦਾ ਜਵਾਬ ਦਿੰਦਾ ਜਾ ਰਿਹਾ ਸੀ। ਚਿੱਠੀਆਂ ਛਾਂਟਦਾ, ਮੋਹਰਾਂ ਲਾਉਂਦਾ ਤੇ ਫਿਰ ਰਜਿਸਟਰ ਤੇ ਫਾਰਮ ਵਿੱਚ ਕੋਈ ਇੰਦਰਾਜ ਕਰਦਾ। ਉਹਨੂੰ ਤਾਂ ਆਪਣੇ ਕੰਮ ਦੀ ਗੌਰ ਸੀ। ਨਸੀਬ ਬਹੁਤ ਔਖਾ ਹੋਇਆ ਖੜ੍ਹਾ ਸੀ। ਅਖ਼ੀਰ ਉਹ ਉੱਥੋਂ ਹਿੱਲਿਆ ਤੇ ਸੁਸਤ ਚਾਲ ਤੁਰਦਾ-ਤੁਰਦਾ ਬਾਬਾ ਟੇਕਦਾਸ ਦੇ ਡੇਰੇ ਆ ਗਿਆ। ਕਿਤਾਬ ਦੇ ਕੁਝ ਸਫ਼ੇ ਹੋਰ ਪੜ੍ਹੇ ਅਤੇ ਫਿਰ ਥੜ੍ਹੇ ਵਾਲੀ ਨਿੰਮ ਹੇਠ ਮੰਜੇ ਉੱਤੇ ਸਰ੍ਹਾਣੇ ਥੱਲੇ ਬਾਂਹ ਦੇ ਕੇ ਪੈ ਗਿਆ। ਉੱਥੇ ਹੋਰ ਕੋਈ ਨਹੀਂ ਸੀ। ਚੁੱਪ ਵੀ ਇੱਕ ਨਸ਼ਾ ਹੁੰਦੀ ਹੈ। ਉਹਨੂੰ ਨੀਂਦ ਦਾ ਟੂਲਾ ਆ ਗਿਆ। ਝਪੱਕਾ ਜਿਹਾ ਪਿਆ, ਜਿਵੇਂ ਕੋਈ ਜਣਾ ਇੱਕ ਚਿੱਠੀ ਉਹਦੇ ਹੱਥ ਫੜਾ ਰਿਹਾ ਹੋਵੇ। ਨਵਾਂ ਨਕੋਰ ਅੰਤਰਦੇਸ਼ੀ ਪੱਤਰ। ਉਹ ਹੜਬੜਾ ਕੇ ਉੱਠ ਖੜ੍ਹਾ। ਅੱਖਾਂ ਮਲੀਆਂ। ਉੱਥੇ ਤਾਂ ਕੋਈ ਵੀ ਨਹੀਂ ਸੀ। ਇੱਕ ਨਿੱਕਾ ਜਿਹਾ ਸੁਪਨਾ ਉਹਨੂੰ ਕਿੰਨਾ ਵੱਡਾ ਝਟਕਾ ਮਾਰ ਗਿਆ ਸੀ। ਮੈਲੇ ਲੱਠੇ ਦਾ ਅੱਧੋ ਰਾਣਾ ਚਾਦਰਾ ਤੇੜ ਪਾ ਕੇ ਨੰਗੇ ਪਿੰਡੇ ਫਿਰਦਾ ਗੱਭਰੂ ਜਵਾਨ ਮੁੰਡਾ ਪੰਪ ਉੱਤੇ ਖਾਲੀ ਬੋਤਲਾਂ ਬੁਰਸ਼ ਮਾਰ-ਮਾਰ ਸਾਫ਼ ਕਰ ਰਿਹਾ ਸੀ। ਨਸੀਬ ਨੇ ਉਹਤੋਂ ਪਾਣੀ ਮੰਗਿਆ। ਦੋ ਬੋਤਲਾਂ ਹੀ ਬਾਕੀ ਸਨ। ਮੁੰਡਾ ਪਿੱਤਲ ਦਾ ਗਲਾਸ ਭਰ ਕੇ ਪਾਣੀ ਦੇ ਗਿਆ। ਬਾਬੇ ਸਾਹਬ ਮਰੀਜ਼ਾਂ ਨੂੰ ਭੁਗਤਾ ਚੁੱਕੇ ਸਨ। ਪੈਰਾਂ ਵਿੱਚ ਲੱਕੜ ਦੇ ਪਊਏ, ਗਲ ਤੇੜ ਟੈਰੀਕਾਟ ਦਾ ਬਦਾਮੀ ਕੁੜਤਾ-ਚਾਦਰਾ, ਖੁੱਲ੍ਹੀ ਦਾੜ੍ਹੀ ਤੇ ਮੁਸਕਰਾਹਟਾਂ ਬਿਖੇਰਦਾ ਸਦਾਬਹਾਰ ਚਿਹਰਾ। ਆਪਣੇ ਕਮਰੇ ਵਿੱਚ ਜਾ ਕੇ ਹੁਣ ਉਹਨਾਂ ਨੇ ਰੋਟੀ ਖਾਣੀ ਸੀ। ਉਹਨਾਂ ਨੇ ਦੇਖਿਆ, ਨਿੰਮ ਥੱਲੇ ਨਸੀਬ ਇਕੱਲਾ ਬੈਠਾ ਹੈ ਤੇ ਉਦਾਸ ਜਿਹਾ ਲੱਗਦਾ ਹੈ। ਉਹਨਾਂ ਨੇ ਜਾਂਦੇ-ਜਾਂਦੇ ਸੁਭਾਇਕੀ ਪੁੱਛ ਲਿਆ, "ਸੁਣਾ ਬਈ ਜਵਾਨ, ਕਿਵੇਂ ਐ ਸਰੀਰ?" "ਠੀਕ ਐ ਜੀ।" "ਕਿਵੇਂ ਢਿੱਲਾ ਜਿਹਾ ਬੋਲਦਾ ਏਂ? ਇਹ ਕਿਹੜੀ ਪੁਸਤਕ ਦੀ ਸਟੱਡੀ ਕਰ ਰਿਹਾਂ?" ਉਹਦੇ ਹੱਥ ਵਿੱਚ ਕਿਤਾਬ ਦੇਖ ਕੇ ਬਾਬਿਆਂ ਨੇ ਪੁੱਛਿਆ। "ਇਹ ਤਾਂ ਮੇਰਾ ਦਾਗਿਸਤਾਨ ਹੈ ਜੀ, ਬਰਨਾਲਿਓਂ ਲਿਆਂਦੀ ਸੀ। ਹੁਣ ਇਹ ਪੜ੍ਹਦਾਂ।" "ਮੇਰਾ ਦਾਗਿਸਤਾਨ? ਦੇਖਾਂ। ਇਸ ਪੁਸਤਕ ਦੀ ਤਾਂ ਬੜੀ ਚਰਚਾ ਸੁਣੀ ਐ। ਲੇਖਕ ਲੋਕ ਬਹੁਤ ਗੱਲਾਂ ਕਰਦੇ ਹੁੰਦੇ ਨੇ ਬਰਨਾਲੇ ਜਦੋਂ ਜਾਈਏ ਤੇ।" "ਹਾਂਜੀ, ਉੱਥੋਂ ਸੁਣ ਕੇ ਮੈਂ ਖਰੀਦੀ ਐ ਇਹ।" ਕਿਤਾਬ ਨਸੀਬ ਨੇ ਬਾਬਿਆਂ ਨੂੰ ਫੜਾ ਦਿੱਤੀ। ਉਹ ਬੋਲੇ, "ਤੂੰ ਖ਼ਤਮ ਕਰ ਲੈ ਪਹਿਲਾਂ, ਫਿਰ ਮੈਨੂੰ ਦੇਈਂ। ਮੈਂ ਵੀ ਕੱਢੂੰ ਕੁਛ ਇਹਦੇ 'ਚੋਂ।" ਵਾਪਸ ਕਿਤਾਬ ਦਿੰਦੇ ਸਮੇਂ ਬਾਬਿਆਂ ਦੀ ਨਿਗਾਹ ਨਸੀਬ ਦੇ ਚਿਹਰੇ ਉੱਤੇ ਪੈ ਗਈ। ਅੱਖਾਂ ਡੁੱਬੀਆਂ ਹੋਈਆਂ। ਪੁੱਛਣ ਲੱਗੇ, "ਅੱਖਾਂ ਭਾਈ ਤੇਰੀਆਂ ਕਿਵੇਂ ਐ? ਊਂ ਸੂਤ ਤਾਂ ਹੈਂ ਤੂੰ?" "ਹਾਂਜੀ, ਠੀਕ ਆਂ।" "ਨਹੀਂ, ਠੀਕ ਤਾਂ ਨਹੀਂ ਲੱਗਦਾ। ਕਿਤੇ ਬਹੁਤਾ ਤਾਂ ਨਹੀਂ ਪੜ੍ਹਦਾ ਰਹਿੰਦਾ?" "ਨਹੀਂ ਜੀ, ਐਨਾ ਤਾਂ ਕਿਹੜਾ ਪੜ੍ਹਦਾਂ ਮੈਂ।" "ਤਾਂ ਫਿਰ ਕੋਈ ਅੰਦਰਲਾ ਰੋਗ ਐ ਜਵਾਨ?" "ਨਾ ਜੀ, ਅੰਦਰਲਾ ਰੋਗ ਤਾਂ ਕੋਈ ਨਹੀਂ।" "ਫਿਰ ਚਿਹਰਾ ਤੇਰਾ ਮੁਰਝਾਇਆ ਜਿਹਾ ਕਿਉਂ ਐ? ਦੱਸ ਨਾ ਦੱਸ, ਗੱਲ ਤਾਂ ਜ਼ਰੂਰ ਐ ਕੋਈ।" ਮੁੰਡਾ ਨੀਵੀਂ ਪਾ ਗਿਆ। ਬਾਬੇ ਉਹਦੇ ਸਰ੍ਹਾਣੇ ਵੱਲ ਬੈਠ ਗਏ। ਉਹਦੇ ਮੋਢਿਆਂ ਉੱਤੋਂ ਦੀ ਬਾਂਹ ਕੱਢ ਕੇ ਉਹਨੂੰ ਝੰਜੋੜਿਆ। ਉਂਝ ਹੀ ਪੁੱਛਿਆ, "ਐਤਕੀਂ ਤਾਂ ਬੜੇ ਦਿਨ ਲਾ ਤੇ ਤੂੰ ਇੱਥੇ। ਪਹਿਲਾਂ ਤਾਂ ਕਦੇ ਇੰਨਾ ਰਿਹਾ ਨਹੀਂ ਸੂੰ।"
"ਬੱਸ ਜੀ, ਹੁਣ ਤਾਂ ਚਲਿਆ ਈ ਜਾਊਂਗਾ। ਮਾਮਾ ਵੀ ਫ਼ਿਕਰ ਕਰਦਾ ਹੋਣਾ ਏ। ਮੈਂ ਤਾਂ ਇੱਕ ਦੋ ਦਿਨਾਂ ਵਾਸਤੇ ਈ ਆਇਆ ਸੀ।" ਨਸੀਬ ਰੋਣ ਵਾਂਗ ਬੋਲ ਰਿਹਾ ਸੀ। ਬਾਬਿਆਂ ਨੇ ਉਹਦੇ ਹੱਥੋਂ ਕਿਤਾਬ ਫੇਰ ਫੜ ਲਈ। ਖੋਲ੍ਹ ਕੇ ਇੱਧਰ-ਉੱਧਰ ਵਰਕੇ ਪਲਟਣ ਲੱਗੇ। ਲੰਗਰ ਵਿੱਚ ਕੰਮ-ਧੰਦਾ ਕਰਦੇ ਫਿਰਦੇ। ਮੁੰਡੇ ਨੂੰ ਹਾਕ ਮਾਰੀ, "ਮੋਦਨ ਦਾਸ ਬਈ, ਥਾਲੀ ਲੈ ਚੱਲ ਫੇਰ ਉੱਥੇ। ਖਾ ਲਈਏ ਦੋ ਬੁਰਕੀਆਂ।" "ਸਤਨਾਮ ਜੀ।" ਨੰਗਾ ਸਿਰ, ਨੰਗੇ ਪੈਰ, ਨੰਗਾ ਪਿੰਡਾ, ਪਰ ਤੇੜ ਚਾਦਰਾ। ਮੁੰਡੇ ਨੇ ਲੰਗਰ ਵਿੱਚੋਂ ਹੀ ਉੱਚਾ ਬੋਲ ਕੱਢ ਕੇ ਹੁੰਗਾਰਾ ਭਰਿਆ, "ਦੇਖ, ਕੀ ਸੋਹਣਾ ਲਿਖਿਐ ਰਸੂਲ ਹਮਜ਼ਾਤੋਵ ਨੇ।" ਕਿਤਾਬ ਵਿੱਚੋਂ ਬਾਬਿਆਂ ਨੇ ਪੜ੍ਹ ਕੇ ਸੁਣਾਇਆ, "ਜੇ 20 ਸਾਲ ਦੀ ਉਮਰ ਵਿੱਚ ਤੁਹਾਡੇ ਵਿੱਚ ਕੋਈ ਤਾਕਤ ਨਹੀਂ ਤਾਂ ਕਦੀ ਆਸ ਹੀ ਨਾ ਰੱਖੋ ਕਿ ਇਹ ਕਦੀ ਆਵੇਗੀ, ਕਿਉਂਕਿ ਇਹ ਨਹੀਂ ਆਵੇਗੀ। ਜੇ 30 ਸਾਲਾਂ ਦੀ ਉਮਰੇ ਤੁਹਾਨੂੰ ਸਮਝ ਨਹੀਂ ਆਈ ਤਾਂ ਆਸ ਹੀ ਨਾ ਰੱਖੋ ਕਿ ਇਹ ਆਏਗੀ, ਕਿਉਂਕਿ ਇਹ ਨਹੀਂ ਆਏਗੀ। ਜੇ 40 ਸਾਲਾਂ ਦੇ ਹੋ ਕੇ ਵੀ ਤੁਹਾਡੇ ਕੋਲ ਪੈਸੇ ਨਹੀਂ ਤਾਂ ਆਸ ਹੀ ਨਾ ਰੱਖੋ ਕਿ ਇਹ ਆਉਣਗੇ, ਕਿਉਂਕਿ ਨਹੀਂ ਆਉਣਗੇ।" ਕਿਤਾਬ ਬੰਦ ਕਰਕੇ ਉਹਨਾਂ ਨੇ ਨਸੀਬ ਨੂੰ ਫੜਾਈ ਅਤੇ ਫਿਰ ਆਖਿਆ, "ਤੂੰ ਪੜ੍ਹ ਲੈ ਪਹਿਲਾਂ, ਫਿਰ ਮੈਨੂੰ ਦੇਈਂ।" ਤੇ ਫਿਰ ਕਿਹਾ, "ਆ ਜਾ ਫਿਰ ਭੋਜਨ ਛਕ ਲੈ।" "ਬੱਸ ਜੀ, ਰੋਟੀ ਤਾਂ।" "ਕਿਉਂ?" "ਵਾਹ, ਲੰਗਰ 'ਚ ਬੈਠ ਕੇ ਖਾ ਲੈ, ਚਾਹ ਬਣਵਾ ਲੈ।" ਬਾਬਿਆਂ ਨੇ ਮੁੰਡੇ ਨੂੰ ਫਿਰ ਹਾਕ ਮਾਰੀ, "ਮੋਦਨ ਦਾਸ ਬਾਈ, ਨਸੀਬ ਨੂੰ ਵੀ ਛਕਾ ਭੋਜਨ। ਹੈਥੇ ਆਪਣੇ ਕੋਲ ਈ ਸੱਦ ਲੈ, ਚਾਹ ਕਰ ਦੀਂ ਫਿਰ। ਵਿਦਿਆਰਥੀ ਦਾ ਤਾਂ ਮਹਾਂ ਯੁੱਗ ਹੁੰਦਾ ਏ।" ਨਸੀਬ ਚਾਹੁੰਦਾ ਸੀ ਕਿ ਅੰਦਰ ਬੈਠ ਕੇ ਉਹ ਬਾਬਿਆਂ ਕੋਲ ਆਪਣਾ ਦਿਲ ਫਰੋਲੇ। ਬਾਬੇ ਸੱਜਣ ਪੁਰਸ਼ ਅਤੇ ਵਿਦਵਾਨ ਹਨ। ਕੀ ਐ ਕੋਈ ਸਿੱਖ-ਮੱਤ ਮਿਲ ਜਾਵੇ। ਤੇਈਏ ਤਾਪ ਵਾਂਗ ਹੱਡਾਂ ਨੂੰ ਚਿੰਬੜਿਆ ਪੁਸ਼ਪਿੰਦਰ ਦਾ ਖ਼ਿਆਲ ਕਿਤੇ ਉਹਨੂੰ ਕਿਸੇ ਗਾਰ ਵਿੱਚ ਹੀ ਨਾ ਲਿਜਾ ਸੁੱਟੇ। ਜ਼ੱਕੋ-ਤੱਕੀ ਵਿੱਚ ਪਿਆ ਉਹ ਥਾਂ ਦੀ ਥਾਂ ਬੈਠਾ ਰਿਹਾ। ਬਾਬਿਆਂ ਕੋਲ ਅੰਦਰ ਕਮਰੇ ਵਿੱਚ ਜਾਣ ਦਾ ਹੌਸਲਾ ਉਹਦੇ ਕੋਲੋਂ ਇਕੱਠਾ ਨਹੀਂ ਸੀ ਹੋ ਰਿਹਾ। ਕਮਰੇ ਵਿੱਚ ਥਾਲੀ ਦੇ ਕੇ ਮੋਦਨ ਲੰਗਰ ਵਿੱਚ ਵਾਪਸ ਆਇਆ ਤੇ ਇੱਕ ਥਾਲੀ ਹੋਰ ਲਾ ਕੇ ਨਸੀਬ ਨੂੰ ਹਾਕ ਮਾਰ ਦਿੱਤੀ, "ਆ ਜੋ ਜੀ, ਆ ਜੋ ਫਿਰ।" ਨਾਲ ਦੀ ਨਾਲ ਚੁੱਲ੍ਹੇ ਉੱਤੇ ਚਾਹ ਵੀ ਧਰ ਲਈ। ਲੰਗਰ ਵਿੱਚ ਜਾ ਕੇ ਨਸੀਬ ਰੋਟੀ ਖਾਣ ਲੱਗਿਆ। ਮੋਟੀਆਂ-ਮੋਟੀਆਂ ਦੋ ਰੋਟੀਆਂ, ਮੂੰਗੀ ਦੀ ਦਾਲ, ਇੱਕ ਕੌਲੀ ਵਿੱਚ ਮੱਖਣੀ, ਇੱਕ ਵਿੱਚ ਦਹੀਂ, ਖੱਟੀ ਲੱਸੀ ਦਾ ਭਰਿਆ ਵੱਡਾ ਗਲਾਸ। ਨਸੀਬ ਨੇ ਹੋਰ ਕੁਝ ਨਹੀਂ ਮੰਗਿਆ। ਰੋਟੀ ਖਾ ਕੇ ਆਖਣ ਲੱਗਿਆ, "ਚਾਹ ਦੀ ਕੀ ਲੋੜ ਸੀ?" "ਬਾਬਿਆਂ ਦਾ ਹੁਕਮ ਸੀ। ਖੱਟੀ ਲੱਸੀ ਪੀਤੀ ਐ, ਚਾਹ ਪੀਤੀ ਸੀ ਤਾਂ ਅੰਦਰ ਜਾ ਕੇ ਲੜ ਨਾ ਪੈਣ।" ਆਪਣਾ ਮੂਡ ਠੀਕ ਕਰਨ ਲਈ ਨਸੀਬ ਨੇ ਹਾਸੇ ਵਿੱਚ ਆਖਿਆ, "ਲੜ ਪਈਆਂ ਤਾਂ ਬਾਬੇ ਹੈਗੇ ਆ ਫੇਰ, ਸਮਝੌਤਾ ਕਰਾ ਦੇਣਗੇ।" "ਵਾਹ ਬਈ ਮਿੱਤਰਾ, ਬੱਲੇ ਤੇਰੇ।" ਮੋਦਨ ਦੀ ਹਾਜ਼ਰ-ਜਵਾਬੀ ਉੱਤੇ ਨਸੀਬ ਦੰਗ ਰਹਿ ਗਿਆ। ਫਿਰ ਪੁੱਛਿਆ, "ਕਿੱਥੇ ਨੇ ਘਰ ਜੁਆਨ ਦੇ?" "ਪਿੰਡ ਤਾਂ ਸਾਡਾ ਚੰਨਣਵਾਲ ਐ। ਹੁਣ ਸਮਝ ਲੈ ਬਾਬਿਆਂ ਕੋਲ ਈ ਆਂ, ਇਹੀ ਘਰ-ਬਾਰ ਐ। ਪਿੰਡ ਤਾਂ ਆਪਾਂ ਜਾਣਾ ਨੀ ਮੁੜ ਕੇ।" "ਚੰਨਣਵਾਲੋਂ ਕੀਹਦਾ ਮੁੰਡਾ ਤੂੰ?" ਨਸੀਬ ਨੇ ਸੁੱਤੇ ਹੀ ਪੁੱਛ ਲਿਆ। "ਅਸੀਂ ਜ਼ਿਮੀਂਦਾਰ ਆਂ ਜੀ। ਮੈਂ ਅਮਰੀਕ ਸੂੰ ਦਾ ਮੁੰਡਾ ਏਂ, ਘੁੱਲਾ ਸੂੰ ਦਾ ਪੋਤਾ।" ਨਸੀਬ ਦੇ ਮੱਥੇ ਵਿੱਚੋਂ ਇੱਕ ਚੀਸ ਉੱਠੀ। ਪੁਸ਼ਪਿੰਦਰ ਦੇ ਮਾਮੇ ਦਾ ਨਾਂ ਵੀ ਅਮਰੀਕ ਐ। ਝੱਟ ਦੇ ਕੇ ਪੁੱਛਿਆ, "ਉਹੀ ਅਮਰੀਕ ਸਿਉਂ ਜਿਹਦੀ ਭੈਣ ਕੋਠੇ ਖੜਕ ਸਿੰਘ ਐ?"
"ਹਾਂਜੀ, ਉਹ ਭੂਆ ਏ ਮੇਰੀ।" "ਤੁਸੀਂ ਕਿਵੇਂ ਜਾਣਦੇ ਓ ਜੀ?" "ਮੇਰੇ ਨਾਨਕੇ ਆ ਕੋਠੇ।" ਕਹਿ ਕੇ ਨਸੀਬ ਚੁੱਪ ਹੋ ਗਿਆ ਤੇ ਫਿਰ ਕਿੰਨੀ ਹੀ ਦੇਰ ਮੋਦਨ ਦੇ ਮੂੰਹ ਵੱਲ ਟਿਕਟਿਕੀ ਲਾ ਕੇ ਦੇਖਦਾ ਰਿਹਾ। ਮੋਦਨ ਲੰਗਰ ਵਿੱਚ ਚੱਕਣ ਧਰਨ ਜਿਹਾ ਕਰਦਾ ਫਿਰਦਾ ਸੀ। ਇੱਕ ਵਾਰ ਵਿੱਚ ਦੀ ਬਾਬਿਆਂ ਵੱਲ ਵੀ ਗੇੜਾ ਮਾਰ ਆਇਆ, ਫਿਰ ਗਿਆ ਤਾਂ ਜੂਠੇ ਭਾਂਡੇ ਚੁੱਕ ਲਿਆਇਆ। ਨਸੀਬ ਲੱਕੜ ਦੀ ਫੱਟੀ ਉੱਤੇ ਬੈਠਾ ਘੁੱਟੀ-ਘੁੱਟੀ ਚਾਹ ਪੀਂਦਾ ਰਿਹਾ। ਕਿੰਨਾ ਹੀ ਚਿਰ ਮੋਦਨ ਸੰਬੰਧੀ ਸੋਚੀ ਗਿਆ। ਮੋਦਨ ਦੇ ਚਿਹਰੇ ਵਿੱਚੋਂ ਉਹਨੂੰ ਪੁਸ਼ਪਿੰਦਰ ਦਾ ਚਿਹਰਾ ਦਿਸਣ ਲੱਗਿਆ। ਉਹੀ ਅੱਖਾਂ, ਉਹੀ ਨੱਕ, ਓਨਾ ਹੀ ਚੌੜਾ ਮੱਥਾ। ਚਾਹ ਦਾ ਛੋਟਾ ਗਲਾਸ ਉਹਨੇ ਖਾਸਾ ਚਿਰ ਲਾ ਕੇ ਪੀਤਾ, ਠਹਿਰ-ਠਹਿਰ ਕੇ, ਜਿਵੇਂ ਚਾਹ ਦੀਆਂ ਘੁੱਟਾਂ ਨਾਲ ਹੀ ਗੱਲਾਂ ਕਰਦਾ ਹੋਵੇ। ਚਾਹ ਮੁਕਾ ਕੇ ਨਸੀਬ ਕਹਿੰਦਾ, "ਚੰਨਣਵਾਲ ਗਏ ਨੂੰ ਕਿੰਨਾ ਕੁ ਚਿਰ ਹੋ ਗਿਆ?" 2 ਸਾਲ ਹੋ ਗਏ। "ਜਦੋਂ ਦਾ ਆਇਆ ਮੁੜ ਕੇ ਨਹੀਂ ਗਿਆ ਭਰਾਵਾ?" "ਬਾਪੂ ਮਰ ਗਿਆ, ਨੌਵੀਂ 'ਚ ਪੜ੍ਹਦਾ ਸੀ। ਭਾਈਆਂ ਨੇ ਸਕੂਲੋਂ ਹਟਾ ਲਿਆ। ਅਖੇ ਆ ਏਧਰ ਖੇਤੀ ਦੇ ਕੰਮ 'ਚ ਪੈ ਸਾਡੇ ਨਾਲ। ਉਹ ਤਾਂ ਦੋਵੇਂ ਵਿਆਹੇ ਵੇ ਆ। ਮੈਂ ਕਿਹਾ ਮੈਂ ਤਾਂ ਪੜ੍ਹਨਾ ਏ, ਉਹ ਕਹਿੰਦੇ ਨਿਕਲ ਘਰੋਂ। ਆਪਾਂ ਇੱਥੇ ਆ ਗਏ ਬਸ। ਜੀ ਜੀ ਕਰਦੇ ਨੇ ਭਰਾਵਾ।" ਕਹਿ ਕੇ ਜਿਵੇਂ ਅਪਣੱਤ ਜਿਹੀ ਦਿਖਾਈ ਹੋਵੇ। ਨਸੀਬ ਨੂੰ ਉਹਦਾ ਮੋਹ ਆਇਆ ਤੇ ਉਹਦੇ ਉੱਤੇ ਤਰਸ ਵੀ। ਮੋਦਨ ਦੀ ਜ਼ਿੰਦਗੀ ਤਾਂ ਕੁਝ ਉਹਦੇ ਆਪਣੇ ਨਾਲ ਹੀ ਮਿਲਦੀ-ਜੁਲਦੀ ਸੀ। ਮਨ ਵਿੱਚ ਉਦਰੇਵਾ ਜਿਹਾ ਲਿਆ ਕੇ ਨਸੀਬ ਨੇ ਅੱਗੇ ਗੱਲ ਤੋਰੀ, "ਤੈਨੂੰ ਲੈਣ ਨਹੀਂ ਆਇਆ ਕੋਈ, ਬਈ ਚੱਲ ਪਿੰਡ ਨੂੰ?" "ਨਾ ਕਿਸੇ ਨੇ ਸਿਆਣਿਆ ਨੀ ਭਰਾਵਾ, ਕੌਣ ਐ ਕਿਸੇ ਦਾ? ਮਾਂ ਹੈਗੀ ਐ, ਉਹਨੂੰ ਭਰਜਾਈਆਂ ਨਹੀਂ ਸਿਰ ਚੁੱਕਣ ਦਿੰਦੀਆਂ, ਡੈਣਾਂ ਨੇ ਡੈਣਾਂ।" ਲੰਗਰ ਵਿੱਚ ਬੈਠਾ ਨਸੀਬ ਉਹਦੇ ਨਾਲ ਖਾਸਾ ਚਿਰ ਗੱਲਾਂ ਕਰਦਾ ਰਿਹਾ। ਇੱਧਰ-ਉੱਧਰ ਮੋੜ ਪਾ ਕੇ ਉਹ ਕੋਠਿਆਂ ਦੀ ਗੱਲ ਛੇੜਦਾ। ਮੋਦਨ ਦੇ ਫੁੱਫੜ ਹਰਦਿੱਤ ਸਿੰਘ ਦੇ ਮੁੰਡੇ ਹਰਿੰਦਰਪਾਲ ਅਤੇ ਕੁੜੀ ਪੁਸ਼ਪਿੰਦਰ ਦੀ ਗੱਲ ਜਦੋਂ ਆਉਂਦੀ ਤਾਂ ਉਹ ਪੱਥਰ ਜਿਹਾ ਬਣ ਕੇ ਰਹਿ ਜਾਂਦਾ ਅਤੇ ਚਾਹੁੰਦਾ ਕਿ ਮੋਦਨ ਪੁਸ਼ਪਿੰਦਰ ਦੀਆਂ ਗੱਲਾਂ ਕਰੀ ਜਾਵੇ ਤੇ ਉਹ ਸੁੰਨ ਹੋ ਕੇ ਸੁਣਦਾ ਚਲਿਆ ਜਾਵੇ। ਮੋਦਨ ਮੂੰਹੋਂ ਪੁਸ਼ਪਿੰਦਰ ਦਾ ਨਾਂ ਨਿਕਲਦਾ ਤਾਂ ਉਹਨੂੰ ਕੋਈ ਸੁੱਖ ਜਿਹਾ ਮਿਲਦਾ। ਧੰਨਵਾਦ।